ਐਮਪੀ ਦੀ ਟਿਕਟ ਦੇ ਕੇ ਨਵਾਜਿਆ ਸੀ, ਪਰ ਮੈਂ ਪ੍ਰਧਾਨ ਮੰਤਰੀ ਜੀ ਦੀ ਨੀਤੀਆਂ ਨੂੰ ਦੇਖਦੇ ਹੋਏ ਟਿਕਟ ਨੂੰ ਠੁਕਰਾ ਕੇ ਦੇਸ਼ ਦੀ ਸੇਵਾ 'ਚ ਹਾਜ਼ਰ ਹੋਇਆ। ਵਰਲਡ ਵਾਈਜ਼ ਦੇਖੋ, ਤੁਸੀਂ ਫੋਰਨ ਜਾਂਦੇ ਹੋ, ਜਦੋਂ 10 ਸਾਲ ਪਹਿਲਾਂ ਜਾਂਦੇ ਸੀ ਤੇ ਕੀ ਹੁੰਦਾ ਸੀ, ਤੁਹਾਡਾ ਕੀ ਬਿਹੇਵ ਹੁੰਦਾ ਸੀ, ਹੁਣ ਜਾਂਦੇ ਹੋ ਤੁਹਾਡਾ ਕੀ ਹੁੰਦਾ ਹੈ। ਦੇਸ਼ ਦਾ ਨਾਮ ਵਰਲਡ ਵਾਈਜ਼ ਕਿੱਥੇ ਲੈ ਗਏ ਮੋਦੀ ਜੀ। ਇਹ ਸਾਰੀਆਂ ਚੀਜ਼ਾਂ, ਇੱਕ ਇਹਦਾ ਰਾਮ ਮੰਦਿਰ ਹੋ ਗਿਆ, ਕੋਰੀਡੋਰ ਹੋ ਗਿਆ ਕਰਤਾਰਪੁਰ ਦਾ, ਇਹ ਬਹੁਤ ਚੀਜ਼ਾਂ ਐਸੀਆਂ ਜਿਹਨਾਂ ਨੂੰ ਦੇਖ ਕੇ ਮੇਰਾ ਮਨ ਪ੍ਰਭਾਵਿਤ ਹੋਇਆ ਤੇ ਮੈਂ ਭਾਜਪਾ ਦੁਬਾਰਾ ਵਾਪਸ ਆਇਆ। 1 ਲੱਖ ਤੋਂ ਉੱਤੇ ਵੋਟ ਤੋਂ ਜਿੱਤ ਕੇ ਦਿਖਾਵਾਂਗੇ ਔਰ ਤੁਸੀਂ ਸਾਰਾ ਰਿਜ਼ਲਟ ਤੁਹਾਡੇ ਸਾਹਮਣੇ 4 ਤਰੀਕ ਨੂੰ ਆਏਗਾ। ਜਿੰਨੇ ਵੀ ਕਿਸਾਨ ਹੈ ਉਹ ਨਾਲ ਹੈ, ਇਹ ਸਭ ਕਿਰਾਏ ਦੇ ਬੰਦੇ ਬਿਠਾਏ ਹੋਏ ਆ, ਕੋਈ ਦਿੱਕਤ ਨਹੀਂ ਹੈ। ਉਹ ਵੀ ਨਾਲ, ਉਹ ਵੀ ਸਾਰੀਆਂ ਪਾਲਿਸੀਆਂ ਸਮਝਦੇ ਆ, ਮੋਦੀ ਦੀਆਂ ਪਾਲਿਸੀਆਂ ਨੂੰ ਦੇਖ ਕੇ ਉਹ ਵੀ ਵੋਟ ਕਰਨਗੇ।
ਭਾਰਤੀ ਜਨਤਾ ਪਾਰਟੀ ਦਾ ਕੁਨਬਾ ਦਿਨ ਬ ਦਿਨ ਵੱਧ ਰਿਹਾ ਤੇ ਦੇਖਣ ਨੂੰ ਨਜ਼ਰ ਆ ਰਿਹਾ ਹਰ ਪਾਰਟੀ ਦੇ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਹਰ ਪਾਰਟੀ ਦੇ ਵੱਡੇ ਨੇਤਾ, ਚਾਹੇ ਛੋਟੇ ਨੇਤਾ, ਚਾਹੇ ਵਰਕਰ, ਸਾਰੇ ਹੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋ ਰਹੇ ਨੇ। ਅੱਜ ਸਾਡੇ ਨਾਲ ਅਕਾਲੀ ਦਲ ਦੇ ਸੀਨੀਅਰ ਆਗੂ ਲੁਧਿਆਣੇ ਤੋਂ ਕਾਕਾ ਸੂਦ ਜੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਨੇ, ਸਾਡੇ ਨਾਲ ਮੌਜੂਦ ਨੇ, ਪੁੱਛ ਲੈਂਦੇ ਆ। ਬਹੁਤ ਬਹੁਤ ਸਵਾਗਤ ਹੈ ਜੀ।
ਜੈ ਸ਼੍ਰੀ ਰਾਮ।
ਔਰ ਕਿਸ ਤਰੀਕੇ ਨਾਲ ਤੁਸੀਂ, ਹਾਲਾਂਕਿ ਭਾਰਤੀ ਜਨਤਾ ਪਾਰਟੀ ਦਾ ਅਕਾਲੀ ਦਲ ਨਾਲ ਪਹਿਲਾਂ ਕਾਫੀ ਸਾਲ ਨਹੁੰ ਮਾਸ ਦਾ ਕਹਿੰਦੇ ਰਿਸ਼ਤਾ ਰਿਹਾ, ਹੁਣ ਪਿਛਲੇ ਕੁਝ ਸਾਲਾਂ ਪਹਿਲਾਂ ਟੁੱਟ ਗਿਆ, ਤੇ ਅੱਜ ਤੁਸੀਂ ਕੀ ਦੇਖ ਕੇ ਭਾਰਤੀ ਜਨਤਾ ਪਾਰਟੀ 'ਚ ਜੁਆਇਨ ਕੀਤਾ?
ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਜਿਹੜੇ ਪ੍ਰਧਾਨ ਮੰਤਰੀ ਜੀ ਹੈ ਨਰਿੰਦਰ ਭਾਈ ਮੋਦੀ ਜਾਂ ਅਮਿਤ ਸ਼ਾਹ ਜੀ, ਉਹਨਾਂ ਦੀ ਨੀਤੀਆਂ ਨੂੰ ਦੇਖਦੇ ਹੋਏ, ਉਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਮੈਂ 7 ਸਾਲ ਬਾਅਦ ਘਰ ਵਾਪਸੀ ਕੀਤੀ ਹੈ।
ਭਾਰਤੀ ਜਨਤਾ ਪਾਰਟੀ 'ਚ ਪਹਿਲਾਂ ਵੀ ਤੁਸੀਂ ਸੀਗੇ, ਕੀ ਤੁਹਾਨੂੰ ਅਕਾਲੀ ਦਲ ਨੇ ਸਾਜ਼ੋ ਬਾਗ ਕੋਈ ਦਿਖਾਏ ਸੀ ਤਾਂ ਕਰਕੇ?
ਕੋਈ ਸਬਜ਼ ਬਾਗ ਨਹੀਂ ਦਿਖਾਇਆ ਉਹਨਾਂ ਨੇ, ਤਾਂ ਮੈਨੂੰ ਐਮਪੀ ਦੀ ਟਿਕਟ ਦੇ ਕੇ ਨਵਾਜਿਆ ਸੀ, ਪਰ ਮੈਂ ਪ੍ਰਧਾਨ ਮੰਤਰੀ ਜੀ ਦੀ ਨੀਤੀਆਂ ਨੂੰ ਦੇਖਦੇ ਹੋਏ ਟਿਕਟ ਨੂੰ ਠੁਕਰਾ ਕੇ ਦੇਸ਼ ਦੀ ਸੇਵਾ 'ਚ ਹਾਜ਼ਰ ਹੋਇਆ।
ਸਭ ਤੋਂ ਜ਼ਿਆਦਾ ਕਿੱਥੋਂ ਪ੍ਰਭਾਵਿਤ ਹੋਏ ਤੁਸੀਂ, ਕਿਹੜੀ ਨੀਤੀ ਤੋਂ?
ਵਰਲਡ ਵਾਈਜ਼ ਦੇਖੋ, ਤੁਸੀਂ ਫੋਰਨ ਜਾਂਦੇ ਹੋ, ਜਦੋਂ 10 ਸਾਲ ਪਹਿਲਾਂ ਜਾਂਦੇ ਸੀ ਤੇ ਕੀ ਹੁੰਦਾ ਸੀ, ਤੁਹਾਡਾ ਕੀ ਬਿਹੇਵ ਹੁੰਦਾ ਸੀ, ਹੁਣ ਜਾਂਦੇ ਹੋ ਤੁਹਾਡਾ ਕੀ ਹੁੰਦਾ ਹੈ। 10 ਸਾਲ 'ਚ ਕਿੰਨੀ ਡਿਵੈਲਪਮੈਂਟ ਹੋਈ, ਤੁਸੀਂ ਪਿਛਲੇ 10 ਸਾਲ ਪਿਛਲਾ ਇਤਿਹਾਸ ਦੇਖ ਲਓ, ਹੁਣ ਦੇਖ ਲਓ 10 ਸਾਲ 'ਚ ਕਿੰਨੀ ਡਿਵੈਲਪਮੈਂਟ ਹੋ ਚੁੱਕੀ ਹੈ ਜਾਂ ਕੀ ਕੀ ਪ੍ਰੋਜੈਕਟ ਆ ਚੁੱਕੇ ਹੈ, ਦੇਸ਼ ਦਾ ਨਾਮ ਵਰਲਡ ਵਾਈਜ਼ ਕਿੱਥੇ ਲੈ ਗਏ ਮੋਦੀ ਜੀ। ਇਹ ਸਾਰੀਆਂ ਚੀਜ਼ਾਂ, ਇੱਕ ਇਹਦਾ ਰਾਮ ਮੰਦਿਰ ਹੋ ਗਿਆ, ਕੋਰੀਡੋਰ ਹੋ ਗਿਆ ਕਰਤਾਰਪੁਰ ਦਾ, ਇਹ ਬਹੁਤ ਚੀਜ਼ਾਂ ਐਸੀਆਂ ਜਿਨ੍ਹਾਂ ਨੂੰ ਦੇਖ ਕੇ ਮੇਰਾ ਮਨ ਪ੍ਰਭਾਵਿਤ ਹੋਇਆ ਤੇ ਮੈਂ ਭਾਜਪਾ ਦੁਬਾਰਾ ਵਾਪਸ ਆਇਆ।
ਤੁਸੀਂ ਪਹਿਲਾਂ ਵੀ ਆਮ ਆਦਮੀ ਪਾਰਟੀ ਨਾਲ ਸਾਂਝਾ ਕਰਕੇ ਇਲੈਕਸ਼ਨ ਲੜੇ ਸੀਗੇ। ਉਸ ਤੋਂ ਬਾਅਦ ਤੁਹਾਨੂੰ ਜਦੋਂ ਸੀਟ ਆਲਮੋਸਟ ਕਨਫਰਮ ਹੋ ਚੁੱਕੀ ਸੀ, ਕਿ ਇਹ ਸੀਟ ਤੁਸੀਂ ਸਮਝਦੇ ਸੀਗੇ ਵੀ ਜੇ ਅਕਾਲੀ ਦਲ ਚਾਹੁੰਦੇ ਤਾਂ ਜਿੱਤ ਸਕਦੇ ਸੀ?
ਜਿੱਤ ਹਾਰ ਇੱਕ ਅਲੱਗ ਗੱਲ ਹੈ, ਇਹ ਦੇਸ਼ ਦਾ ਸਵਾਲ ਸੀ। ਦੇਸ਼ ਨੂੰ ਬਚਾਉਣਾ ਕਿ ਤੁਸੀਂ ਆਪਣਾ ਸਵਾਰਥ ਦੇਖਣਾ। ਮੈਂ ਆਪਣੇ ਆਪ ਨੂੰ ਇਹੀ ਸੋਚਿਆ, ਦੇਸ਼ ਵਾਸਤੇ ਸਮਰਪਿਤ ਕਰੀਏ, ਅਸੀਂ ਵੀ ਵਿੱਚ ਯੋਗਦਾਨ ਪਾ ਕੇ ਦੇਸ਼ ਦੀ ਸੇਵਾ ਕਰ ਸਕੀਏ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਬਣਾਈਏ ਤਾਂ ਕਿ ਦੇਸ਼ ਦਾ ਭਲਾ ਹੋ ਸਕੇ।
ਅੱਜ ਰਮਨੀਤ ਬਿੱਟੂ ਜੀ ਸਪੈਸ਼ਲ ਤੌਰ ਤੇ ਤੁਹਾਡੇ ਲੋਕ ਸਭਾ ਦੇ ਹੁਣ ਉਮੀਦਵਾਰ ਨੇ, ਕੀ ਸਮਝਦੇ ਵੀ ਲੁਧਿਆਣਾ ਉਸ 400 ਪਾਰ ਦੇ ਜਿਹੜਾ ਨਾਅਰਾ ਦੇ ਰਹੇ ਨੇ ਭਾਰਤੀ ਜਨਤਾ ਪਾਰਟੀ ਮੋਦੀ ਜੀ, ਉਹਦੇ ਵਿੱਚ ਯੋਗਦਾਨ ਪੈ ਸਕਦਾ, ਜਿੱਤ ਹਾਸਲ ਹੋ ਸਕਦੀ ਹੈ? ਕਿਉਂਕਿ ਬਹੁਤ ਰਾਹ ਬੜੀ ਕਠਿਨ ਹੈ।
ਕੋਈ ਕਠਿਨ ਨਹੀਂ ਹੈ, ਇਹ ਤੁਹਾਨੂੰ ਮੈਂ ਗਰੰਟੀ ਨਾਲ, ਲੁਧਿਆਣਾ ਵਾਸੀਆਂ ਦਾ ਮਨ ਬਣ ਚੁੱਕਾ ਹੈ। 1 ਲੱਖ ਤੋਂ ਉੱਤੇ ਵੋਟ ਤੋਂ ਜਿੱਤ ਕੇ ਦਿਖਾਵਾਂਗੇ ਔਰ ਤੁਸੀਂ ਸਾਰਾ ਰਿਜ਼ਲਟ ਤੁਹਾਡੇ ਸਾਹਮਣੇ 4 ਤਰੀਕ ਨੂੰ ਆਏਗਾ ਔਰ ਅਸੀਂ ਵੀ ਮੋਦੀ ਦੀ ਮਾਲਾ ਦਾ ਇੱਕ ਮਣਕਾ ਇੱਥੋਂ ਭੇਜਾਂਗੇ ਜਿਹੜਾ ਉਹਨਾਂ ਚ ਪਰੋਵਾਂਗੇ।
ਪਰ ਲੁਧਿਆਣਾ ਤਾਂ ਮੰਨਦੇ ਆ ਵੀ ਤੁਸੀਂ ਲੁਧਿਆਣਾ ਭਾਰਤੀ ਜਨਤਾ ਪਾਰਟੀ ਦੇ ਨਾਲ ਆ, ਪਰ ਜਦੋਂ ਪਿੰਡਾਂ ਦੀ ਵੋਟ ਹੈ, ਉਹ ਵੀ ਆਲਮੋਸਟ ਅੱਧੀ 50% ਵੋਟ ਹੈ, ਉਹ ਕੀ ਤੁਸੀਂ ਹਾਸਲ ਕਰ ਲਓਗੇ?
ਬਿਲਕੁਲ ਕਰਾਂਗੇ। ਜਿੰਨੇ ਵੀ ਕਿਸਾਨ ਹੈ ਉਹ ਨਾਲ ਹੈ, ਇਹ ਸਭ ਕਿਰਾਏ ਦੇ ਬੰਦੇ ਬਿਠਾਏ ਹੋਏ ਆ, ਕੋਈ ਦਿੱਕਤ ਨਹੀਂ ਹੈ। ਉਹ ਵੀ ਨਾਲ, ਉਹ ਵੀ ਸਾਰੀਆਂ ਪਾਲਿਸੀਆਂ ਸਮਝਦੇ ਆ, ਮੋਦੀ ਦੀਆਂ ਪਾਲਿਸੀਆਂ ਨੂੰ ਦੇਖ ਕੇ ਉਹ ਵੀ ਵੋਟ ਕਰਨਗੇ।
ਚਲੋ, ਮੋਦੀ ਦੀਆਂ ਪਾਲਿਸੀਆਂ ਦੇਖ ਕੇ ਉਹ ਵੀ ਵੋਟ ਕਰਨਗੇ। ਇਹ ਸਨ ਕਾਕਾ ਸੂਦ, ਜਿਹੜੇ ਕਿ ਅਕਾਲੀ ਦਲ ਤੋਂ ਆ ਕੇ ਲੁਧਿਆਣਾ ਦੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਦੁਬਾਰਾ ਉਹਨਾਂ ਕਹਿੰਦੇ ਮੈਂ ਘਰ ਵਾਪਸੀ ਕੀਤੀ ਆ। ਕਾਫੀ ਸਾਲ ਪਹਿਲਾਂ ਉਹ ਭਾਰਤੀ ਜਨਤਾ ਪਾਰਟੀ ਸੀਗੇ, ਫਿਰ ਉਹ ਅਕਾਲੀ ਦਲ 'ਚ ਚਲੇ ਗਏ। ਹਾਲਾਂਕਿ ਅਕਾਲੀ ਦਲ ਨੇ ਉਹਨੂੰ ਲੋਕ ਸਭਾ ਦੀ ਸੀਟ ਵੀ ਆਫਰ ਕੀਤੀ ਸੀਗੀ, ਪਰ ਕੁਝ ਕਾਰਨਾਂ ਕਰਕੇ ਉਹਨਾਂ ਨੂੰ ਇਹ ਸੀਟ ਛੱਡਣੀ ਪਈ। ਸੀਟ ਹੀ ਨਹੀਂ ਛੱਡੀ ਉਹਨਾਂ ਨੇ, ਅਕਾਲੀ ਦਲ ਹੀ ਛੱਡ ਕੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਉਹ ਕਹਿੰਦੇ ਮੈਨੂੰ ਮੋਦੀ ਦੀਆਂ ਨੀਤੀਆਂ ਬਹੁਤ ਪਸੰਦ ਹੈ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਭਾਰਤੀ ਜਨਤਾ ਪਾਰਟੀ ਜਿਹੜੀ ਜੁਆਇਨ ਕੀਤੀ। ਇਸੇ ਤਰੀਕੇ ਨਾਲ ਲੁਧਿਆਣੇ ਅੰਦਰ ਨਹੀਂ, ਪੂਰੇ ਪੰਜਾਬ ਅੰਦਰ, ਪੂਰੇ ਦੇਸ਼ ਅੰਦਰ ਭਾਰਤੀ ਜਨਤਾ ਪਾਰਟੀ ਦਾ ਕੁਨਬਾ ਵੱਧਦਾ ਜਾ ਰਿਹਾ। ਇੱਥੋਂ ਨਜ਼ਰ ਆ ਰਿਹਾ ਕਿ ਲੁਧਿਆਣਾ ਨਹੀਂ, ਬਾਕੀ ਪੂਰੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬੋਲਬਾਲਾ ਹੈ। ਪਰ ਇਸ ਵੇਲੇ ਦੋ ਹੀ ਮੁਕਾਬਲੇ ਨੇ। ਭਾਰਤੀ ਜਨਤਾ ਪਾਰਟੀ ਨੂੰ ਜਿਹੜਾ ਐਮਪੀ ਰਮਨੀਤ ਬਿੱਟੂ ਦੇ ਨਾਲ ਅੱਜ ਜਿਹੜਾ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਮੈਦਾਨ ਵਿੱਚ ਉਤਰ ਗਏ ਨੇ। ਦੇਖਣਾ ਹੋਏਗਾ ਕਿ ਦੋਨੇ ਕਾਂਗਰਸੀ ਹੈ, ਹਾਲਾਂਕਿ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹ ਵੀ ਕਾਂਗਰਸੀ ਆ ਤੇ ਕਾਂਗਰਸੀ ਨਾਲ ਕਾਂਗਰਸ ਦੀ ਟੱਕਰ ਆ, ਪਰ ਭਾਰਤੀ ਜਨਤਾ ਪਾਰਟੀ ਦੀ ਟੱਕਰ ਦਾ ਕੀ ਲੋਕ ਜਵਾਬ ਦੇਣਗੇ, ਕਮਲ ਤੇ ਮੋਹਰ ਪਾਣਗੇ, ਇਹ ਤਾਂ 4 ਤਰੀਕ ਨੂੰ ਪਤਾ ਲੱਗੇਗਾ। ਕੈਮਰਾਮੈਨ ਜਸਵਿੰਦਰ ਦੇ ਨਾਲ ਰਾਜੇਸ਼ ਮਹਿਰਾ, City Home News, Ludhiana.